ਸਤਿ ਸ੍ਰੀ ਅਕਾਲ ਜੀ। ਲੁਧਿਆਣੇ ਦਾ ਘੰਟਾ ਘਰ ਆਪਾਂ ਚੱਲੇ ਹਾਂ ਸਤਲੁਜ ਰਿਵਰ ਵੱਲ ਨੂੰ। ਲਗਾਤਾਰ ਜਿਹੜਾ ਦੋ ਢਾਈ ਮਹੀਨੇ ਤੋਂ ਮੀਂਹ ਪੈ ਰਿਹਾ, ਹਿਮਾਚਲ ਦੇ ਵਿੱਚ ਪੈ ਰਿਹਾ ਅਤੇ ਉਹਦਾ ਰੰਗ ਲੁਧਿਆਣੇ ਵੀ ਪਹੁੰਚ ਗਿਆ, ਪੰਜਾਬ 'ਚ ਵੀ ਪਹੁੰਚ ਗਿਆ। ਬਹੁਤ ਪ- ਦੂਸਰੇ ਜਿਹੜੇ ਦਰਿਆ ਨੇ ਅਤੇ ਉਹਨਾਂ ਦਰਿਆਵਾਂ ਦੇ ਵਿੱਚ ਆਲੇ ਦੁਆਲੇ ਪਿੰਡ ਵੀ ਹੜ੍ਹ ਗਏ ਆ ਅਤੇ ਬਹੁਤ ਮਾੜੇ ਹਾਲਾਤ ਨੇ। ਅਤੇ ਉਹ ਪਰਲੇ ਪਾਸੇ ਪਾਣੀ ਚੱਲਦਾ ਹੁੰਦਾ ਸੀ ਜਦੋਂ ਆਮ ਸਤਲੁਜ ਦਾ ਪਾਣੀ ਚੱਲਦਾ, ਇੱਧਰਲੇ ਪਾਸੇ ਜਿਹੜੀ ਹੈਗੀ ਆ ਜਗ੍ਹਾ, ਇੱਥੇ ਬਿਲਕੁਲ ਸੁੱਕਾ ਹੁੰਦਾ ਸੀ। ਕੋਈ ਜਾਣੀ ਕਿ ਇੱਥੇ ਲੋਕ ਆਮ ਤੁਰੇ ਫਿਰਦੇ ਹੁੰਦੇ ਸੀ, ਸਿਰਫ ਉਹ ਪਰਲਾ ਪਾਸਾ ਜਿਹੜਾ ਉੱਥੇ ਹੀ ਪਾਣੀ ਚੱਲਦਾ ਹੁੰਦਾ ਸੀ। ਅਤੇ ਅੱਜ ਦੇ ਦਿਨਾਂ ਦੇ ਵਿੱਚ ਮੀਂਹ ਕਰਕੇ ਕਹਿ ਲਓ ਵੀ ਪਿੱਛੋਂ ਵੀ ਡੈਮਾਂ ਤੋਂ ਵੀ ਪਾਣੀ ਛੱਡਿਆ ਜਾ ਰਿਹਾ ਅਤੇ ਬਹੁਤ ਕਹਿ ਲਓ ਵੀ ਤਬਾਹੀ ਲਿਆਂਦੀ ਪਈ ਆ ਪੰਜਾਬ ਦੇ ਵਿੱਚ। ਪੰਜਾਬੀਆਂ ਨੂੰ ਅੱਗੇ ਹੋ ਕੇ ਜਿੰਨਾ ਵੀ ਜਿਹੜਾ ਵੀ ਕੁਛ ਕੋਈ ਕੁਝ ਕੁਝ ਕਰ ਸਕਦਾ ਉਹਨੂੰ ਕਰਨਾ ਚਾਹੀਦਾ। ਇਸ ਵਕਤ ਆਪਾਂ ਖੜ੍ਹੇ ਹਾਂ ਸਤਲੁਜ ਰਿਵਰ 'ਤੇ। ਆਹ ਵੀ ਜਿਹੜੀ ਜ਼ਮੀਨ ਆ, ਇਹ ਵੀ ਜਿਹੜੀ ਜ਼ਮੀਨ ਆ, ਇਹ ਵੀ ਸਤਲੁਜ ਰਿਵਰ ਦੇ ਕਿਨਾਰੇ ਦੇ ਨਾਲ ਆ, ਇਹ ਵੀ ਉੱਚੀ ਆ, ਜਾਣੀ ਕਿ ਉਹਦੇ ਬੰਨ੍ਹ ਦੇ ਅੰਦਰ ਹੀ ਆਉਂਦੀ ਆ। ਇੱਥੇ ਇੱਕ ਸ਼ਨੀ ਮੰਦਰ ਆ ਅਤੇ ਉਹ ਵੀ ਜਾਣੀ ਕਿ ਬੰਨ੍ਹ ਦੇ ਅੰਦਰ ਹੀ ਆਉਂਦਾ। ਪਰ ਪਿਛਲੇ ਸਾਲਾਂ ਦੇ ਵਿੱਚ ਇੱਕੀ ਬਾਈ 'ਚ ਹੜ੍ਹ ਆਇਆ ਸੀ ਅਤੇ ਬਹੁਤ ਜ਼ਿਆਦਾ ਕਹਿ ਲਓ ਵੀ ਤਬਾਹੀ ਆਈ ਸੀ ਅਤੇ ਉਹ ਮੰਦਰ ਦੇ ਵਿੱਚ ਅੱਠ ਅੱਠ ਫੁੱਟ ਪਾਣੀ ਚੜ੍ਹ ਗਿਆ ਸੀ। ਆਪਾਂ ਸਿਰਫ ਇਹੀ ਦੇਖਣ ਆਏ ਹਾਂ ਇੱਥੇ ਕਿ ਸਤਲੁਜ ਰਿਵਰ ਦਾ ਇੱਕ ਤਾਂ ਕਿਨਾਰਾ ਨਾ ਟੁੱਟੇ, ਪਰਮਾਤਮਾ ਅੱਗੇ ਇਹ ਬੇਨਤੀ ਕਰਦੇ ਹਾਂ। ਜੇ ਕਿਨਾਰਾ ਟੁੱਟ ਗਿਆ ਤਾਂ ਉਹਨੂੰ ਪੂਰਨਾ ਬੜਾ ਔਖਾ ਹੋ ਜਾਂਦਾ। ਅਤੇ ਆਪਾਂ ਦੇਖੀਏ ਵੀ ਖਤਰੇ ਵਾਲੀ ਲਾਈਨ ਹੈ ਕਿਹੜੀ ਅਤੇ ਕਿੰਨਾ ਪਾਣੀ ਚੜ੍ਹਦਾ, ਇਹਨੂੰ ਜ਼ੂਮ ਕਰਦੇ ਹਾਂ ਆਪਾਂ। ਇੱਥੇ ਵੀ ਸਾਡੇ ਪੈਰਾਂ ਦੇ ਵਿੱਚ ਵੀ ਚਿੱਕੜ ਲੱਗ ਗਿਆ ਜਦੋਂ ਇੱਥੇ ਤੱਕ ਪਹੁੰਚਣਾ ਪਿਆ। ਅਤੇ ਮੈਂ ਤੁਹਾਨੂੰ ਦਿਖਾਉਣਾ ਵਾਂ ਵੀ ਖਤਰੇ ਵਾਲੀ ਲਾਈਨ ਆ ਜਿਹੜੀ ਉਹ ਕਿੱਥੇ ਆ। ਕਹਿੰਦੇ ਵੀ ਕੱਲ੍ਹ ਪਰਸੋਂ, ਅੱਜ ਹੈਗੀ ਇੱਕ ਤਰੀਕ ਇੱਕ ਸਤੰਬਰ, ਅਤੇ ਕੱਲ੍ਹ ਪਰਸੋਂ ਪਾਣੀ ਉਹ ਖਤਰੇ ਵਾਲੀ ਲਾਈਨ ਤੋਂ ਵੀ ਉੱਤੇ ਸੀ, ਹੁਣ ਥੋੜ੍ਹਾ ਜਿਹਾ ਥੱਲੇ ਆਇਆ ਹੋਇਆ। ਅਤੇ ਆਪਾਂ ਜ਼ੂਮ ਕਰਕੇ ਦੇਖਦੇ ਹਾਂ, ਕਹਿੰਦੇ ਵੀ ਸੱਤ ਸੌ ਚੁਰਾਸੀ ਪਚਾਸੀ ਫੁੱਟ ਆ ਉਹ, ਪਤਾ ਨਹੀਂ ਕੀ ਚੀਜ਼ ਆ, ਅਤੇ ਉੱਥੇ ਤੱਕ ਪਾਣੀ ਪਹੁੰਚ ਗਿਆ ਸੀ। ਅਤੇ ਮੈਂ ਤੁਹਾਨੂੰ ਜ਼ੂਮ ਕਰਕੇ ਦਿਖਾਉਂਦਾ, ਆਹ ਜਿਹੜੀ ਲਾਈਨ ਆ ਸੱਤ ਸੱਤ ਨੌ ਲਿਖਿਆ ਹੋਇਆ, ਸੱਤ ਸੌ ਅੱਸੀ ਲਿਖਿਆ ਹੋਇਆ, ਇਹਦੇ ਨਾਲ ਇੱਕ ਲਾਲ ਲਾਈਨ ਬਣੀ ਹੋਈ ਆ। ਜੇ ਇਹ ਤੋਂ ਉੱਤੇ ਪਾਣੀ ਚਲੇ ਜਾਂਦਾ ਤਾਂ ਸਮਝ ਲਓ ਖਤਰੇ ਦੇ ਨਿਸ਼ਾਨ ਤੋਂ ਉੱਤੇ ਆ ਪਾਣੀ। ਕੱਲ੍ਹ ਕਹਿੰਦੇ ਵੀ ਪਾਣੀ ਸੱਤ ਸੌ ਬਿਆਸੀ ਤੱਕ ਪਹੁੰਚ ਗਿਆ ਸੀ, ਫੇਰ ਥੱਲੇ ਨੀਵਾਂ ਹੋ ਗਿਆ। ਪਰ ਲਗਾਤਾਰ ਫੇਰ ਮੀਂਹ ਪਈ ਜਾਂਦਾ, ਕੱਲ੍ਹ ਦਾ ਵੀ ਪਈ ਜਾਂਦਾ, ਅੱਜ ਵੀ ਪਈ ਜਾਂਦਾ। ਅਤੇ ਇਹ ਮੀਂਹ ਮੈਨੂੰ ਲੱਗਦਾ ਵੀ ਇਹ ਲੈਵਲ ਹੋਰ ਉੱਚਾ ਨਾ ਚੜ੍ਹੇ। ਜੇ ਹੋਰ ਉੱਚਾ ਚੜ੍ਹਦਾ ਫਿਰ ਕਿਤੇ ਨਾ ਕਿਤੋਂ ਬੰਨ੍ਹ ਟੁੱਟਣ ਦਾ ਖਦਸ਼ਾ ਹੁੰਦਾ। ਜਾਣੀ ਕਿ ਆਲੇ ਦੁਆਲੇ ਪਿੰਡਾਂ ਦੇ ਲੋਕਾਂ ਨੂੰ ਅਲਰਟ ਹੋ ਜਾਣਾ ਚਾਹੀਦਾ, ਲੁਧਿਆਣੇ ਵਾਲਿਆਂ ਨੂੰ ਵੀ ਤਿਆਰੀਆਂ ਰੱਖਣੀਆਂ ਚਾਹੀਦੀਆਂ ਵੀ ਜਿਹੜਾ ਜਾ ਕੇ ਉੱਥੇ ਕੋਈ ਨਾ ਕੋਈ ਮਦਦ ਕਰ ਸਕੇ। ਅਸੀਂ ਵੀਹ ਸੌ ਬਾਈ ਦੇ ਵਿੱਚ ਇੱਥੇ ਤਰਪਾਲਾਂ, ਦਵਾਈਆਂ ਦਾ ਲੰਗਰ ਫੂਲਕਾ ਸਾਹਿਬ ਦੇ ਨਾਲ ਲਵਾਇਆ ਸੀ ਅਤੇ ਹੋਰ ਵੀ ਕਈ ਚੀਜ਼ਾਂ ਕੀਤੀਆਂ ਸੀ।
ਪਰ ਤਰਪਾਲਾਂ ਵੀ ਵੰਡੀਆਂ ਸੀਗੀਆਂ, ਪਾਣੀ ਵੀ ਵੰਡਿਆ ਸੀ, ਉਹ ਦੇ ਆਏ ਆ। ਪਰ ਇੱਦਾਂ ਵੀ ਹੁੰਦਾ ਵਾ, ਸਰਕਾਰਾਂ ਨੂੰ ਆਪਦੇ ਵੱਲੋਂ ਮਦਦ ਕਰਨੀ ਚਾਹੀਦੀ ਆ। ਅਤੇ ਇੱਥੇ ਦੇਖੋ ਵੀ ਦਰਿਆ ਦਾ ਪਾਣੀ ਉੱਚਾ ਹੋਣ ਕਰਕੇ ਜਿਹੜੀ ਟ੍ਰੇਨ ਦੀ ਸਪੀਡ ਆ ਉਹ ਵੀ ਹੌਲੀ ਜਾ ਰਹੀ ਆ, ਤੀਹ ਚਾਲੀ ਤੀਹ ਦੀ ਵੀਹ ਤੀਹ ਦੀ ਸਪੀਡ 'ਤੇ ਜਾ ਰਹੀ ਆ। ਅਤੇ ਇੱਥੋਂ ਨਹੀਂ ਤਾਂ ਅੱਗੇ ਟ੍ਰੇਨ ਆ ਜਿਹੜੀ ਬੜੀ ਤੇਜ਼ ਨਿਕਲ ਜਾਂਦੀ ਸੀ। ਇਹ ਹੈਗਾ ਜੀ ਪੁਰਾਣਾ ਪੁਲ। ਪੁਰਾਣੇ ਪੁਲ ਦੇ ਉੱਪਰ ਜਿਹੜਾ ਲੋਹੇ ਦਾ ਬਣਿਆ ਹੋਇਆ ਸੀ ਇਹ, ਅਤੇ ਇਹਦੇ ਜੰਗਲੇ ਜੁੰਗਲੇ ਸਭ ਗਾਇਬ ਹੋ ਗਏ। ਅਤੇ ਇਹ ਇੱਥੇ ਸ਼ਿਵਜੀ ਮਹਾਰਾਜ ਜੀ ਦਾ ਮੰਦਿਰ ਆ। ਹੁਣ ਆਪਾਂ ਰਿਟਰਨ ਪਿੱਛੇ ਨੂੰ ਜਾ ਰਹੇ ਹਾਂ। ਫਿਰ ਇੱਕ ਵਾਰੀ ਤੁਹਾਨੂੰ ਦਿਖਾ ਦਈਏ ਵੀ ਪਾਣੀ ਹੈ ਕਿੰਨਾ, ਯਾਨੀ ਕਿ ਲੋਕਾਂ ਦੇ ਸਾਹ 'ਚ ਸਾਹ ਅੜੇ ਹੋਏ ਆ। ਜੇ ਪਾਣੀ ਕਿਤੇ ਬੰਨ੍ਹ ਟੁੱਟ ਗਿਆ ਤਾਂ ਇੱਕ ਨਹੀਂ ਕਈ ਪਿੰਡਾਂ ਨੂੰ ਇਹਨੇ ਤਬਾਹੀ ਵੱਲ ਨੂੰ ਲੈ ਜਾਣਾ। ਡੰਗਰਾਂ ਦਾ ਨੁਕਸਾਨ ਆ, ਪੱਠੇ ਨਹੀਂ ਮਿਲਣੇ, ਦਵਾਈਆਂ ਬੂਟੀਆਂ, ਲੋਕਾਂ ਦੀਆਂ ਨਿਉਆਂ ਜਾਂ ਹੋਰ ਆ ਘਰ ਵੀ ਢਹਿ ਜਾਂਦੇ ਆ। ਅਤੇ ਇਸ ਕਰਕੇ ਪਰਮਾਤਮਾ ਅੱਗੇ ਅਰਦਾਸ ਕਰਦੇ ਹਾਂ, ਪਰਮਾਤਮਾ ਵੀ ਬਥੇਰਾ ਕਹਿਰ ਦੇਖ ਲਿਆ ਪੰਜਾਬ ਨੇ, ਅਤੇ ਤੁਸੀਂ ਵੀ ਸਭ ਅਰਦਾਸ ਕਰੋ ਵੀ ਹੋਰ ਕਹਿਰ ਨਾ ਦੇਖੇ। ਉੱਧਰ ਰਾਵੀ ਵੱਲ, ਬਿਆਸ ਵੱਲ ਤਾਂ ਲੋਕਾਂ ਦਾ ਹਾਲਾਤ ਦੇਖੇ ਨਹੀਂ ਜਾਂਦੇ। ਲੁਧਿਆਣੇ ਦੇ ਲੋਕ ਬੜੇ ਵੱਡੇ ਦਿਲ ਵਾਲੇ ਆ। ਮੈਂ ਲੋਕਾਂ ਨੂੰ ਇਹੀ ਬੇਨਤੀ ਕਰਦਾ ਕਿ ਤੁਸੀਂ ਆਪ ਜਾਓ, ਆਪ ਦੇਖੋ ਅਤੇ ਆਪਦੇ ਹੱਥੀਂ ਜੇ ਕੋਈ ਕਾਰਜ ਕਰਨਾ ਉਹ ਆਪਦੇ ਹੱਥੀਂ ਕਰਕੇ ਆਓ। ਅਤੇ ਦਿਓ ਇਜਾਜ਼ਤ, ਅਤੇ ਪਰਮਾਤਮਾ ਕਰੇ ਵੀ ਲੁਧਿਆਣੇ ਨੂੰ ਹੋਰ ਹੜ੍ਹਾਂ ਦੀ ਮਾਰ ਨਾ ਪਵੇ।